ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ। ਕਿੱਦਾਂ ਸਾਰੀ ਸੰਗਤ? ਰੱਬ ਸੋਹਣਾ ਜਿਹੜੀਆਂ ਆਫਤਾਂ ਆਈਆਂ ਨੇ ਜੀ, ਇਹਨਾਂ ਨੂੰ ਦੂਰ ਕਰੇ, ਪੰਜਾਬ ਨੂੰ, ਪੰਜਾਬੀਅਤ ਨੂੰ, ਆਪਣਾ ਇਹ ਦੋਵੇਂ ਦੇਸ਼ਾਂ ਨੂੰ ਅ, ਰੱਬ ਸੋਹਣਾ ਜੀ ਚੜ੍ਹਦੀ ਕਲਾ 'ਚ ਰੱਖੇ।
ਇਸ ਤੋਂ ਇਲਾਵਾ ਵੀ ਹਰ ਉਸ ਇਨਸਾਨ ਨੂੰ ਜਿਹੜਾ ਬੇਗੁਨਾਹ ਵਾ ਤੇ ਮਜ਼ਲੂਮ ਹੈਗਾ।
ਬਿਲਕੁਲ ਹਰ ਬਾਕੀ ਆਪਾਂ ਜਿਹੜਾ ਇਹ ਜੇ ਵੀਡੀਓ ਵੇਖਣ ਜਾ ਰਹੇ ਹਾਂ, Facts about Golden Temple Sarovar water filter Harmandir Sahib. ਅੱਛਾ, ਦਰਬਾਰ ਸਾਹਿਬ ਦੇ ਜਿਹੜਾ ਉੱਥੇ ਸਰੋਵਰ ਹੈ, ਜਿੱਥੇ ਇਸ਼ਨਾਨ ਕੀਤਾ ਜਾਂਦਾ ਹੈ, ਪਵਿੱਤਰ ਪਾਣੀ ਜਿਹੜਾ ਹੈ, ਉਹਦੀ ਫਿਲਟਰੇਸ਼ਨ ਦੇ ਬਾਰੇ ਚ I think ਕਿ ਉਹਦੇ ਫਿਲਟਰ ਕਿਵੇਂ ਹੁੰਦਾ ਹੈ, ਕਿਵੇਂ
ਸਹੀ। ਅੱਛਾ।
ਹਾਂ, ਕਿਉਂਕਿ ਪਾਣੀ ਦੀ ਅਹ, ਹੈ ਕੁਆਂਟੀਟੀ ਤੇ ਬਹੁਤ ਜ਼ਿਆਦਾ ਪਾਣੀ ਹੈਗਾ
ਚੀਜ਼ਾਂ ਜਿਹੜੀਆਂ ਨੇ। ਵੇਖੋ ਜੀ।
ਭਾਈ, ਮੈਨੂੰ ਬੜੀ ਕਿਉਰਿਓਸਿਟੀ ਸੀਗੀ ਇਸ ਬਾਰੇ
ਉੱਥੇ।
ਹੂੰ ਹੂੰ ਤੂੰ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ।
ਦੇ ਵਿੱਚ ਕਿ ਪੁੱਛਿਆ ਸੀਗਾ, ਮੈਂ ਬਿਲਕੁਲ ਪੁੱਛਿਆ ਸੀਗਾ ਕਿ ਭਾਈ ਐਡੇ ਲੈਵਲ ਤੇ ਪਾਣੀ ਹੈ ਨਾ, ਮਤਲਬ ਪਵਿੱਤਰ ਪਾਣੀ ਜਿਹੜਾ ਹੈਗਾ ਵਾ, ਉਹਨੂੰ ਕਿਸ ਤਰ੍ਹਾਂ ਮਤਲਬ ਕਿ ਹੈਂਡਲ ਕਰਦੇ ਹੋਣਗੇ ਭਰਨਾ।
ਚਲੋ। ਚਲੋ, ਪਹਿਲੇ ਆਪਾਂ ਵੀਡੀਓ ਵੇਖ ਲਈਏ, ਫਿਰ ਗੱਲਬਾਤ ਕਰਨੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ ਵਿੱਚ ਤੁਸੀਂ ਸਭ ਨੇ ਇਸ਼ਨਾਨ ਜ਼ਰੂਰ ਕੀਤਾ ਹੋਵੇਗਾ। ਅੱਜ ਅਸੀਂ ਇਸ ਵੀਡੀਓ ਵਿੱਚ ਪਵਿੱਤਰ ਸਰੋਵਰ ਦੇ ਜਲ ਨੂੰ ਫਿਲਟਰ ਕਰਨ ਲਈ ਲਗਾਏ ਗਏ ਪਲਾਂਟ ਦੀ ਪੂਰੀ ਜਾਣਕਾਰੀ ਤੁਹਾਨੂੰ ਦਿਆਂਗੇ। ਸੋ ਵੀਡੀਓ ਨੂੰ ਆਖਰ ਤੱਕ ਦੇਖਿਓ ਤਾਂ ਜੋ ਤੁਹਾਨੂੰ ਅਧੂਰੀ ਜਾਣਕਾਰੀ ਨਾ ਰਹਿ ਜਾਏ।
ਹਮ, ਸਹੀ। ਵੀਡੀਓ ਪੂਰੀ ਦੇਖਿਓ।
ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੇ ਸਮੇਂ ਤੁਸੀਂ ਨੋਟਿਸ ਕੀਤਾ ਹੋਵੇਗਾ ਕਿ ਇਸ ਵਿੱਚ ਗਾਰ ਹਰਿਆਲੀ ਬਿਲਕੁਲ ਨਾ ਦੇ ਬਰਾਬਰ ਹੁੰਦੀ ਹੈ, ਪਰ ਦੂਜੇ ਪਾਸੇ ਹੋਰ ਗੁਰੂ ਘਰਾਂ ਦੇ ਪਵਿੱਤਰ ਸਰੋਵਰ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਉਹਨਾਂ ਦਾ ਜਲ ਹਰਿਆਈ ਕਾਰਨ ਹਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਇਹੀ ਹਰਿਆਈ ਸਰੋਵਰ ਦੀਆਂ ਪੌੜੀਆਂ ਉੱਪਰ ਫਿਸਲਣ ਦਾ ਕਾਰਨ ਵੀ ਬਣਦੀ ਹੈ।
ਹੂੰ।
ਹੂੰ
ਪਵਿੱਤਰ ਸਰੋਵਰ ਦੀ ਇਸੇ ਖਾਮੀ ਨੂੰ ਪੂਰਾ ਕਰਨ ਲਈ ਅਤੇ ਜਲ ਨੂੰ ਸਾਫ਼ ਕਰਨ ਲਈ ਇੱਕ ਬਹੁਤ ਵੱਡਾ ਪਲਾਂਟ ਭਾਵ ਫਿਲਟਰ ਲਗਾਇਆ ਗਿਆ ਹੈ। ਇਸ ਫਿਲਟਰ ਨੂੰ ਲਗਾਉਣ ਲਈ ਸਭ ਤੋਂ ਪਹਿਲਾਂ ਸਰੋਵਰ ਨੂੰ ਸਾਫ਼ ਕਰਨ ਲਈ ਕਾਰ ਸੇਵਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਲਈ ਤੇਰਾਂ ਮਾਰਚ ਦੋ ਹਜ਼ਾਰ ਚਾਰ ਤੋਂ ਪਵਿੱਤਰ ਸਰੋਵਰ ਵਿੱਚੋਂ ਜਲ ਕੱਢਣ ਲਈ ਤੇਰਾਂ ਮੋਟਰਾਂ ਲਗਾਈਆਂ ਗਈਆਂ, ਜੋ ਦਿਨ ਰਾਤ ਚੱਲਦੀਆਂ ਰਹੀਆਂ।
ਗੁੱਡ ਯਾਰ।
ਪਵਿੱਤਰ ਸਰੋਵਰ ਵਿੱਚੋਂ ਗਾਰ ਕੱਢਣ ਦੀ ਪਹਿਲੇ ਪੜਾਅ ਦੀ ਕਾਰ ਸੇਵਾ ਪੱਚੀ ਮਾਰਚ ਦੋ ਹਜ਼ਾਰ ਚਾਰ ਨੂੰ ਬਾਬਾ ਜਗਤਾਰ ਸਿੰਘ ਜੀ ਡੇਰਾ ਬਾਬਾ ਜੀਵਨ ਸਿੰਘ ਜੀ ਤਰਨਤਾਰਨ ਵਾਲਿਆਂ ਦੀ ਅਗਵਾਈ ਵਿੱਚ ਸ਼ੁਰੂ ਹੋਈ। ਉਸ ਸਮੇਂ ਪੰਜ ਪਿਆਰਿਆਂ ਦੇ ਰੂਪ ਵਿੱਚ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ, ਬਾਬਾ ਹਰਬੰਸ ਸਿੰਘ ਦਿੱਲੀ, ਬਾਬਾ ਸੇਵਾ ਸਿੰਘ ਖਡੂਰ ਸਾਹਿਬ, ਬਾਬਾ ਲਾਭ ਸਿੰਘ ਆਨੰਦਗੜ੍ਹ, ਭਾਈ ਮਹਿੰਦਰ ਸਿੰਘ ਬਰਮਿੰਘਮ ਵਾਲਿਆਂ ਨੇ ਅਰਦਾਸ ਤੋਂ ਬਾਅਦ ਸੋਨੇ ਦੀਆਂ ਕਹੀਆਂ ਅਤੇ ਚਾਂਦੀ ਦੇ ਬਾਟਿਆਂ ਨਾਲ ਕਾਰ ਸੇਵਾ ਦਾ ਆਰੰਭ ਕੀਤਾ। ਇਹ ਜੋ ਸੋਨੇ ਦੀਆਂ ਕਹੀਆਂ ਜਾਂ ਚਾਂਦੀ ਦੇ ਬਾਟੇ ਅਤੇ ਇਸ ਤੋਂ ਇਲਾਵਾ ਹੋਰ ਵੀ ਜੋ ਦਰਬਾਰ ਸਾਹਿਬ ਵਿੱਚ ਖਜ਼ਾਨਾ ਹੈ, ਉਸ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ।
ਕਿਆ ਬਾਤ।
ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹੂੰ
ਹੁਣ ਜੇਕਰ ਆਪਾਂ ਪਵਿੱਤਰ ਸਰੋਵਰ ਲਈ ਲਗਾਏ ਗਏ ਵਾਟਰ ਟਰੀਟਮੈਂਟ ਪਲਾਂਟ ਦੀ ਗੱਲ ਕਰੀਏ ਤਾਂ ਇਹ ਅੰਮ੍ਰਿਤ ਸਰੋਵਰ ਦੀ ਪਰਿਕਰਮਾ ਤੋਂ ਬਾਹਰ ਗੁਰਦੁਆਰਾ ਕੌਲਸਰ ਸਾਹਿਬ, ਮਾਤਾ ਗੰਗਾ ਜੀ ਨਿਵਾਸ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿਚਕਾਰ ਹੈ। ਇਹ ਪਲਾਂਟ ਤੀਹ ਫਿਲਟਰਾਂ ਉੱਪਰ ਆਧਾਰਿਤ ਹੈ ਅਤੇ ਇਹਨਾਂ ਫਿਲਟਰਾਂ ਦੇ ਪੰਜ ਸੈੱਟ ਬਣਾਏ ਗਏ ਹਨ। ਹਰ ਸੈੱਟ ਵਿੱਚ ਛੇ ਫਿਲਟਰ ਹਨ ਅਤੇ ਹਰ ਇੱਕ ਸੈੱਟ ਇੱਕ ਮਿੰਟ ਭਾਵ ਤੀਹ ਸਕਿੰਟ ਵਿੱਚ ਪੰਜ ਹਜ਼ਾਰ ਲੀਟਰ ਜਲ ਨੂੰ ਸਾਫ਼ ਕਰਦੇ ਹਨ।
ਇਸ ਤਰ੍ਹਾਂ ਇੱਕ ਮਿੰਟ ਵਿੱਚ ਸਾਰੇ ਫਿਲਟਰ ਮਿਲ ਕੇ ਪੱਚੀ ਹਜ਼ਾਰ ਲੀਟਰ ਜਲ ਸਾਫ਼ ਕਰਦੇ ਹਨ।
ਕਿਆ ਬਾਤ।
ਸਰੋਵਰ ਦੇ ਸਾਰੇ ਜਲ ਨੂੰ ਫਿਲਟਰ ਸੈੱਟ ਤੱਕ ਲਿਜਾਣ ਅਤੇ ਵਾਪਸ ਸਰੋਵਰ ਤੱਕ ਸਾਫ਼ ਜਲ ਲਿਆਉਣ ਲਈ ਚੌਦਾਂ ਇੰਚ ਦੀਆਂ ਪਾਈਪਾਂ ਸਾਰੇ ਸਰੋਵਰ ਵਿੱਚ ਵਿਛਾਈਆਂ ਗਈਆਂ ਹਨ ਅਤੇ ਇਹਨਾਂ ਨਾਲ ਪੰਜ ਪੰਪ ਲਗਾਏ ਗਏ ਹਨ ਤਾਂ ਜੋ ਸਾਰੇ ਸਰੋਵਰ ਦਾ ਜਲ ਫਿਲਟਰ ਹੋ ਸਕੇ। ਸਰੋਵਰ ਦੇ ਜਲ ਵਿੱਚ ਤਾਜ਼ੀ ਹਵਾ ਸ਼ਾਮਲ ਕਰਨ ਲਈ ਇੱਕ ਕੰਪਰੈਸ਼ਰ ਵੀ ਲਗਾਇਆ ਗਿਆ ਹੈ ਅਤੇ ਇਸ ਨੂੰ ਆਕਸੀਜਨ ਪਲਾਂਟ ਕਹਿੰਦੇ ਹਨ, ਜਿਸ ਨਾਲ ਗੈਰ ਜ਼ਰੂਰੀ ਬੈਕਟੀਰੀਆ ਅਤੇ ਪੈਦਾ ਹੋਏ ਕੈਮੀਕਲ ਨੂੰ ਖਤਮ ਕਰਕੇ ਜਲ ਵਿੱਚ ਆਕਸੀਜਨ ਦੀ ਮਾਤਰਾ ਨੂੰ ਪੂਰਾ ਕੀਤਾ ਜਾਂਦਾ ਹੈ ਤਾਂ ਜੋ ਜਲ ਵਿਚਲੀਆਂ ਮਛਲੀਆਂ ਨੂੰ ਕੁਝ ਵੀ ਨਾ ਹੋਵੇ। ਇਸ ਸਾਰੇ ਫਿਲਟਰ ਪਲਾਂਟ ਦਾ ਨਕਸ਼ਾ ਅਮਰੀਕੀ ਇੰਜੀਨੀਅਰ ਅਤੇ ਡਿਜ਼ਾਈਨਰ ਡੈਵਲਸ ਵਾਈਟਕਰ ਨੇ ਬਣਾਇਆ ਅਤੇ ਇਸ ਨੂੰ ਅਮਲੀ ਜਾਮਾ ਪਹਿਨਾਉਣ ਦਾ ਕੰਮ ਬਾਬਾ ਅਮਰੀਕ ਸਿੰਘ ਅਤੇ ਰਣਜੀਤ ਸਿੰਘ ਟੁੱਟ ਨੇ ਆਪਣੀ ਅਗਵਾਈ ਵਿੱਚ ਕੀਤਾ। ਇਸ ਫਿਲਟਰ ਨੂੰ ਲਗਾਉਣ ਲਈ ਮਾਲੀ ਸਹਾਇਤਾ ਅਮਰੀਕਾ ਨਿਵਾਸੀ ਟੁੱਟ ਬ੍ਰਦਰਸ ਅਤੇ ਆਸਟ੍ਰੇਲੀਆ ਨਿਵਾਸੀ ਸਰਦਾਰ ਪਾਲ ਸਿੰਘ ਦੇ ਪਰਿਵਾਰ ਨੇ ਕੀਤੀ। ਇਸ ਪਲਾਂਟ ਉੱਪਰ ਕੁੱਲ ਸੱਤ ਕਰੋੜ ਰੁਪਏ ਦਾ ਖਰਚਾ ਆਇਆ ਸੀ, ਜਿਸ ਵਿੱਚੋਂ ਇਕਤਾਲੀ ਲੱਖ ਰੁਪਏ ਦੀਆਂ ਪਾਈਪਾਂ ਸਨ ਜੋ ਆਸਟ੍ਰੇਲੀਆ ਦੇ ਪਾਲ ਸਿੰਘ ਪਰਿਵਾਰ ਨੇ ਭੇਂਟ ਕੀਤੀਆਂ ਅਤੇ ਪਲਾਂਟ ਲਈ ਤਿੰਨ ਕਰੋੜ ਰੁਪਏ ਟੁੱਟ ਬ੍ਰਦਰਸ ਵੱਲੋਂ ਭੇਂਟ ਕੀਤੇ ਗਏ ਅਤੇ ਬਾਕੀ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਨੇ ਕੀਤੀ। ਇਸ ਪਲਾਂਟ ਬਾਰੇ ਕਿਹਾ ਜਾਂਦਾ ਹੈ ਕਿ ਇਸ ਦੀ ਸੌ ਸਾਲ ਦੀ ਗਰੰਟੀ ਹੈ ਅਤੇ ਇਸ ਦੀ ਉਮਰ ਹਜ਼ਾਰਾਂ ਸਾਲ ਹੈ। ਇਹ ਕਦੇ ਵੀ ਖਰਾਬ ਨਹੀਂ ਹੋਵੇਗਾ। ਇਸ ਫਿਲਟਰ ਦੀ ਮਦਦ ਨਾਲ ਨਾ ਸਰੋਵਰ ਵਿੱਚ ਰੇਤ ਜਾਂਦੀ ਹੈ ਅਤੇ ਨਾ ਹੀ ਗਾਰ, ਅਤੇ ਸਰੋਵਰ ਸਾਫ਼ ਰਹਿੰਦਾ ਹੈ। ਇਸ ਫਿਲਟਰ ਨੂੰ ਚਲਾਉਣ ਲਈ ਕਾਫੀ ਬਿਜਲੀ ਦੀ ਖਪਤ ਵੀ ਹੁੰਦੀ ਹੈ, ਜਿਸ ਦਾ ਪੂਰਾ ਖਰਚ ਐਸ ਜੀ ਪੀ ਸੀ ਚੱਕਦੀ ਹੈ। ਇਸ ਤੋਂ ਇਲਾਵਾ ਕੀ ਤੁਸੀਂ ਜਾਣਦੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦਾ ਜਲ ਕਿੱਥੋਂ ਆਉਂਦਾ? ਉਸ ਬਾਰੇ ਇੱਕ ਅਲੱਗ ਤੋਂ ਵੀਡੀਓ ਬਣ ਸਕਦੀ ਹੈ। ਜੇਕਰ ਇਸ ਬਾਰੇ ਵੀ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਸ ਬਾਰੇ ਵੀ ਇੱਕ ਅਲੱਗ ਤੋਂ ਵੀਡੀਓ ਬਣਾ।
ਵੈਸੇ ਹੋਣੀ ਚਾਹੀਦੀ ਹੈ ਨਾ ਕਿ ਪਾਣੀ ਜਿਹੜਾ, ਜਲ ਜਿਹੜਾ ਆਉਣ ਕਿੱਥੋਂ ਡਿਆ ਹੈ, ਕਿਵੇਂ ਡਿਆ ਹੈ ਸਾਰਾ।
ਹਾਂ, ਕਿਤੋਂ ਨਹਿਰ ਚੋਂ ਲੈ ਰਿਹਾ ਜਾਂ ਜ਼ਮੀਨ ਚੋਂ ਬੋਰ ਕਰਕੇ ਲਿਆ ਲਿਆ ਜਾ ਰਿਹਾ ਵਾ।
ਹਾਂ, ਮਤਲਬ ਉਹ ਵੀ ਉਹਦੇ ਉੱਤੇ ਵੀ ਵੀਡੀਓ ਜਿਹੜੀ ਆ ਹੋਣੀ ਚਾਹੀਦੀ ਹੈ।
ਬਿਲਕੁਲ।
ਬਾਕੀ
ਜਿਹੜੀ ਜਗ੍ਹਾ ਤੇ ਪਾਣੀ ਮਿੱਠੇ ਹੁੰਦੇ ਨੇ, ਸ- ਉਹਨਾਂ ਦਾ ਤਾਂ ਫਿਰ ਜ਼ਾਹਰੀ ਗੱਲ ਉਹਨਾਂ ਦਾ ਤਾਂ ਬੋਰ ਹੀ ਕਰਦੇ, ਉਹਨਾਂ ਨੂੰ ਤਾਂ ਜ਼ਰੂਰਤ ਨਹੀਂ ਹੈਗੀ ਕਿਸੇ ਹੋਰ ਜਗ੍ਹਾ ਤੋਂ ਲਿਆਉਣ ਦੀ। ਲੇਕਿਨ ਓਵਰਆਲ ਵੈਸੇ ਇਹ ਹੈ ਕਿ
ਹੂੰ
ਨਹੀਂ, ਹੁਣ ਤੇ ਵੈਸੇ ਵੀ ਪਾਣੀ ਜ਼ਮੀਨ ਨੂੰ ਵੀ ਪੀ ਐਸ I ਵਗੈਰਾ
ਅਸੀਂ ਉਂਝ ਵੀਡੀਓ ਇੱਕ ਵੇਖਿਆ ਸੀ, ਉਹਦੇ ਵਿੱਚ ਉਹਨਾਂ ਨੇ ਬੜਾ ਦੱਸਿਆ ਸੀ ਕਿ ਪਾਣੀ ਕਿਵੇਂ ਆਉਂਦਾ, ਫਿਰ ਫਿਲਟਰ ਹੁੰਦਾ, ਸਾਫ਼ ਹੋ ਕੇ ਹਰ ਚੀਜ਼ ਜਿਹੜੀ ਹੈ ਬੜੇ ਹਿਸਾਬ ਨਾਲ, ਤੇ ਬੜਾ ਜ਼ਬਰਦਸਤ ਉਹਨਾਂ ਨੇ ਨਿਜ਼ਾਮ ਬਣਾਇਆ ਹੋਇਆ।
ਕਮਾਲ ਕਰ ਦਿੱਤੀ ਆ ਯਾਰ।
ਅੱਛਾ।
ਸੱਤ ਕਰੋੜ ਰੁਪਈਆ ਲੱਗਾ ਹੈਗਾ ਪਲਾਂਟ, ਉਹ ਫਿਲਟਰੇਸ਼ਨ ਪਲਾਂਟ ਦੇ ਉੱਤੇ ਜਸਟ, ਤੇ ਇਕਤਾਲੀ ਲੱਖ ਦੇ ਤਾਂ ਖਾਲੀ ਪੈਪ ਹੀ ਆਏ ਹੋਏ ਆ ਜਿਹੜੇ ਉੱਤੇ ਪਾਏ ਆ ਯਾਰ, ਚੌਦਾਂ ਇੰਚੀ ਦੇ ਪੈਪ।
ਹਾਂ ਹਾਂ ਬਿਲਕੁਲ ਇੱਦਾਂ ਹੀ ਹੈ।
ਕਮਾਲ ਆ ਯਾਰ। ਮੈਂ ਕਹਿੰਦਾ ਕਿ ਜਦੋਂ ਇਬਾਦਤ ਗਾਹ ਬੰਦੇ ਦੀ ਐਵੇਂ ਆਪਣੀ ਮਨ ਦੇ ਨਾਲ ਬੰਦਾ ਬਣਾਉਂਦਾ ਨਾ, ਤੇ ਸਰੂਰ ਹੀ ਕੁਝ ਹੋਰ ਹੁੰਦਾ
ਹੂੰ ਬਾਕੀ
ਹਾਂ, ਬਿਲਕੁਲ ਇਸ ਤਰ੍ਹਾਂ ਹੀ ਹੈ।
ਉਹਦਾ।
ਬਾਕੀ ਇਸ ਮਾਮਲੇ ਦੇ ਵਿੱਚ ਪੰਜਾਬੀ ਜਿਹੜੇ ਨੇ ਬੜੇ ਤਗੜੇ ਨੇ।
ਹਾਂ, ਤਗੜੇ ਨੇ ਭਾਈ, ਤਗੜੇ ਨੇ।
ਅੱਛਾ, ਉਹ ਦਸਵੰਧ ਤੁਹਾਨੂੰ ਪਤਾ ਕਿ ਕੱਢਦੇ ਨੇ ਠੀਕ ਠਾਕ ਰਕਬੇ ਔਰ ਠੀਕ ਠਾਕ ਆਪਣਾ ਜਿਹੜਾ ਦਸਵਾਂ ਹਿੱਸਾ ਜਿਹੜਾ ਆਪਣੀ ਇਨਕਮ ਦਾ ਉਹ ਡੋਨੇਸ਼ਨਸ ਕਰਦੇ ਨੇ।
ਹਾਂ, ਦਸਵਾਂ ਹਿੱਸਾ।
ਤੇ ਉਹਦੇ ਵਿੱਚੋਂ ਫਿਰ ਤੁਹਾਨੂੰ ਇਹ ਇੱਥੇ ਤੱਕ ਸੁਣਨ ਵਿੱਚ ਆਉਂਦਾ ਕਿ ਦਰਬਾਰ ਸਾਹਿਬ ਦਾ ਜਿਹੜਾ ਲੰਗਰ ਹੈ, ਲੰਗਰ ਕਿਉਂਕਿ ਤੁਹਾਨੂੰ ਪਤਾ ਹਰ ਟਾਈਮ ਚੱਲਦਾ ਰਹਿੰਦਾ, ਰੁਕ ਨਹੀਂ ਸਕਦਾ, ਕਿਉਂਕਿ ਬਾਬਾ ਗੁਰੂ ਨਾਨਕ ਜੀ ਤੋਂ ਸ਼ੁਰੂ ਹੋਇਆ ਸੀ।
ਹੂੰ ਹਰ ਟਾਈਮ
ਚੌਵੀ ਘੰਟੇ, ਚੌਵੀ ਘੰਟੇ ਉਹਦੇ।
ਹਾਂ, ਹਰ ਟਾਈਮ ਚੱਲ ਰਿਹਾ। ਉਹਦੇ ਵਿੱਚ ਲੋਕੀ ਕਰੋੜਾਂ ਰੁਪਈਆਂ ਦਾ ਜਿਹੜਾ ਘਿਓ ਏ ਦੇਸੀ, ਅੱਛਾ ਦੇਸੀ ਘਿਓ ਵਰਤਦੇ ਨੇ।
ਦੇਸੀ ਘਿਓ, ਹਾਂ ਬਿਲਕੁਲ,
ਹਾਂਜੀ, ਇਹ ਸਭ ਤੋਂ ਵੱਡੀ ਗੱਲ ਇਹ ਹੈ।
ਫਿਰ ਦਾਲਾਂ ਦੇ ਟਰੱਕ ਐਵੇਂ ਹੀ ਆਉਂਦੇ ਨੇ, ਸਮਾਨ ਦਾਨ ਕਰਨ ਵਾਲੇ ਐਵੇਂ ਕਰਦੇ ਨੇ।
ਸਭ ਤੋਂ ਵੱਡੀ ਗੱਲ ਆ। ਟਰੱਕ, ਬਿਲਕੁਲ, ਹਾਂਜੀ। ਔਰ ਮੈਂ ਕਹਿੰਦਾ ਵੈਸੇ ਦਾਨ ਪੱਤਰ ਦਾ ਪਤਾ ਹੀ ਨਹੀਂ ਹੋਣਾ ਕਿਹੜਾ ਕਿਹੜਾ ਬੰਦਾ ਆ ਕੇ ਪਾ ਜਾਂਦਾ ਹੈਗਾ ਵਾ, ਪਤਾ ਹੀ ਨਹੀਂ ਲੱਗਦਾ ਹੋਣਾ।
ਬੜਾ ਕੋਈ ਨਹੀਂ, ਇਹ ਕੋਈ ਚੱਕਰ ਹੀ ਨਹੀਂ, ਪਤਾ ਹੀ ਨਹੀਂ ਕੌਣ ਕਿੰਨਾ ਪਾਉਣ ਡਿਆ।
ਕਿਸੇ ਨੂੰ ਕਹਿਣਾ ਨਹੀਂ ਕਹਿਣਾ ਨਹੀਂ ਪੈਂਦਾ ਹੋਣਾ ਕਿ ਯਾਰ ਦਾਨ ਪੱਤਰ 'ਚ ਕੁਝ ਪਾ ਦਿਓ, ਨਹੀਂ।
ਇਹ ਇਸੇ ਤਰ੍ਹਾਂ ਹੀ ਆ ਆਪਣੇ ਇੱਥੇ ਰਾਏਵਿੰਡ ਦੇ ਵਿੱਚ ਤੁਹਾਨੂੰ ਪਤਾ ਇਜਤਮਾ ਹੁੰਦਾ ਵਾ ਜਾਂ ਉੱਥੇ ਵੀ ਲੰਗਰ ਐਵੇਂ ਹੀ ਚੱਲਦਾ ਵਾ,
ਹਾਂ,
ਹਾਂ,
ਉੱਥੇ ਵੀ ਸਾਰਾ ਦਿਨ ਲੰਗਰ ਚੱਲਦਾ।
ਲੇਕਿਨ ਉਹ ਇੱਕ ਡੇ ਹੈ ਨਾ, ਸਪੈਸੀਫਿਕ ਦਿਨਾਂ 'ਚ ਹੁੰਦਾ।
ਉਹ ਕਹਿੰਦੇ, ਉਹ ਮੈਂ ਮੈਂ ਤੁਹਾਨੂੰ ਦੱਸਦਾ ਉਹਦੀ, ਉਹ ਤੇ
ਦਾਤਾ ਸਾਹਿਬ ਆਪਣੇ ਚੱਲਦਾ ਚੌਵੀ ਘੰਟੇ।
ਹਾਂ, ਉਹ ਤੇ ਚੱਲਦਾ।
ਚੱਲਦਾ ਵਾ, ਲੇਕਿਨ ਉੱਥੇ ਮੈਂ ਤੁਹਾਨੂੰ ਸਿਰਫ ਵਜ੍ਹਾ ਦੱਸਦਾ, ਉਹ ਕਹਿੰਦੇ ਜਿਹੜੇ ਉੱਥੇ ਲੋਕ ਜਿਹੜੇ ਪੈਸੇ ਦੇਣ ਵਾਲੇ ਨੇ ਨਾ, ਮਤਲਬ ਦਾਨ ਕਰਨਾ ਕਹਿੰਦੇ ਇਹਨੂੰ,
ਹਾਂ ਹਾਂ,
ਹੂੰ
ਉਹਨਾਂ ਦੀਆਂ ਵਾਰੀਆਂ ਹਲੇ ਦੋ ਦੋ ਮਹੀਨੇ ਪਿੱਛੇ ਦੀਆਂ ਲੱਗੀਆਂ ਹੁੰਦੀਆਂ ਵਾ। ਇੰਨੇ ਲੋਕ ਫਰੰਟ ਤੇ ਹੁੰਦੇ ਆ ਕਿ ਜਿਹਨੇ ਮਤਲਬ ਤੁਸੀਂ ਪੈਸੇ ਦੇਣੇ ਆ ਨਾ, ਤਾਂ ਤੁਹਾਨੂੰ ਦੋ ਮਹੀਨੇ ਬਾਅਦ ਤੁਹਾਡਾ ਨੰਬਰ ਆਣਾ ਪੈਸੇ ਦੇਣ ਦਾ।
ਮਤਲਬ ਉਹਨਾਂ ਨੇ ਦੋ ਮਹੀਨੇ ਬਾਅਦ ਪੈਸੇ ਦੇਣੇ ਆ। ਹਾਂ, ਅੱਛਾ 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 ਅੱਛਾ, ਸਹੀ ਹੋ ਗਿਆ।
ਮਤਲਬ ਇਸੇ ਤਰ੍ਹਾਂ ਹੀ ਫਿਰ ਸਾਰੀ ਗੱਲ ਆ, ਉੱਥੇ ਵੀ ਲੋਕ ਇਸੇ ਤਰ੍ਹਾਂ ਪਿਆਰ ਦੇ ਨਾਲ ਤੇ ਸਾਰਾ ਕੁਛ।
ਉੱਥੇ ਟਰੱਕਾਂ ਦੇ ਟਰੱਕ ਆਉਂਦੇ ਨੇ, ਆ ਜਾਂਦਾ ਸਮਾਨ, ਪਤਾ ਹੀ ਨਹੀਂ ਹੁੰਦਾ ਕੌਣ ਖਿਲਾਰ ਗਿਆ, ਕੌਣ ਦੇ ਗਿਆ ਤੇ
ਬੜੀ ਗੱਲ ਆ ਯਾਰ।
ਸਭ ਤੋਂ ਵੱਡੀ ਗੱਲ ਆ ਯਾਰ, ਸਭ ਤੋਂ ਵੱਡੀ ਗੱਲ ਇਹੀ ਹੈਗੀ ਕਿ ਗੁਰੂ ਪੰਜਾਬ ਦੇ ਵਿੱਚ ਜਾ ਕੇ ਨਾ, ਵੈਸੇ ਇੱਕ ਗੱਲ ਆ ਕਿ ਪੰਜਾਬ ਦੇ ਵਿੱਚ ਤੇ ਲਾਹੌਰ ਦੇ ਵਿੱਚ ਤੁਸੀਂ ਚੜ੍ਹਦੇ ਪੰਜਾਬ ਜਾਂ
ਲਾ ਗਿਆ ਤਾਂ।
ਹਾਂ, ਹੈ ਪੰਜਾਬ ਦਾ ਹੀ ਹਿੱਸੇ
ਲਹਿੰਦੇ ਪੰਜਾਬ 'ਚ ਜਾ ਕੇ ਤੁਸੀਂ ਭੁੱਖ ਭੁੱਖੇ
ਯਾਰ
ਨੇ ਆ।
ਨਹੀਂ ਮਰ ਸਕਦੇ।
ਜਿਹੜੀ ਗੁਰੂ ਦੀ ਧਰਤੀ ਹੈ ਨਾ, ਜਿਹੜੇ ਗੁਰੂ ਸਥਾਨ ਨੇ, ਗੁਰਦੁਆਰਾ ਸਾਹਿਬ ਹੋ ਗਏ, ਆਪਣੇ ਪਾਸੇ ਜਿਹੜੇ ਦਰਬਾਰ
ਹਾਂ ਹਾਂ,
ਦਰਬਾਰ ਸਾਹਿਬ ਹੋ ਗਏ।
ਹੋ ਗਏ, ਇੱਥੇ ਬੰਦਾ ਆਂਦੇ ਨੇ ਭੁੱਖਾ ਨਹੀਂ ਮਰ ਸਕਦਾ।
ਦਰਬਾਰ ਹੋ ਗਿਆ, ਨਹੀਂ ਮਰ ਸਕਦਾ।
ਕਿਉਂ? ਇੱਥੇ ਤੁਸੀਂ ਜਦੋਂ ਵੀ ਤੁਹਾਨੂੰ ਭੁੱਖ ਲੱਗੀ, ਤੁਸੀਂ ਦਰਬਾਰ ਸਾਹਿਬ ਜਾਓ, ਗੁਰਦੁਆਰਾ ਸਾਹਿਬ ਜਾਓ, ਦਰਬਾਰ ਤੇ ਜਾਓ ਤੇ ਆਪਣਾ ਲੰਗਰ ਕਰੋ, ਖਾਓ।
ਜਦੋਂ ਦਾ ਬਿਲਕੁਲ ਇਹਦੇ 'ਚ ਕੋਈ ਕੋਈ ਸ਼ੱਕ ਨਹੀਂ।
ਔਰ ਮੈਂ ਕਹਿੰਦਾ ਵੀ ਆਈ ਪੀ ਹੋਟਲਾਂ ਤੋਂ ਵੀ ਜ਼ਿਆਦਾ ਸਫਾਈ ਤੁਹਾਨੂੰ ਗੁਰੂ ਘਰ 'ਚ ਲੱਭੇਗੀ।
ਸਫਾਈ
ਅੱਛਾ, ਇਹ ਵਾਕਈ ਜਿਹੜੇ ਨੇ ਗੁਰਦੁਆਰਾ ਸਾਹਿਬ ਨੇ, ਉੱਥੇ ਸਫਾਈ ਸੁਥਰਾਈ ਦਾ ਬਹੁਤ ਕੋਈ ਕੰਪਰੋਮਾਈਜ਼ ਨਹੀਂ ਉਹਦੇ ਨਾਲ ਕਰਦੇ, ਬੜਾ ਸਾਫ਼ ਸੁਥਰਾ ਨਿਜ਼ਾਮ ਜਿਹੜਾ ਨਾ ਉਹ ਹੁੰਦਾ।
ਹੂੰ ਬਹੁਤ ਬਹੁਤ ਬਹੁਤ। ਦਸਤਰਖਾਨ ਇੱਕ ਵਾਰੀ ਜਦੋਂ ਬੰਦਾ ਇੱਕ ਇੱਕ ਬੰਦਿਆਂ ਦੀ ਲੱਗਾ ਦਸਤਰਖਾਨ, ਉਹਨਾਂ ਨੇ ਖਾ ਲਿਆ ਥੱਲੇ ਬਹਿ ਕੇ, ਜਦੋਂ ਖਾ ਲਿਆ ਨਾ ਇੱਕ ਬੰਦੇ ਨੇ ਖਾ ਲਿਆ, ਜਦੋਂ ਜਦੋਂ ਉਹਨਾਂ ਨੇ ਸਮਾਨ ਚੱਕਣਾ, ਨਾਲ ਹੀ ਥੱਲੇ ਫਿਰ ਪੋਚੀਆਂ ਵੱਜ ਜਾਂਦੀਆਂ ਉਸਤਾਦ ਜੀ,
ਸਭ ਤੋਂ ਵੱਡੀ ਗੱਲ ਹੈ ਥੱਲੇ ਬਹਿ ਕੇ ਖਾਣਾ, ਬਰਾਬਰ ਸਾਰੇ ਇੱਕੋ ਜਿਹੇ।
ਅਮੂਮਨ ਤੇ ਕਹਿੰਦੇ
ਬਸ ਆ
ਵੀ ਆਈ ਪੀ ਸਫਾਈ।
ਲੋਕ ਇਹ ਕਰਦੇ ਆ ਕਿ ਆਪਣੀ ਥਾਲੀ ਬਰਤਨ ਚੁੱਕ ਕੇ ਆਪ ਲੈ ਜਾਂਦੇ ਨੇ।
ਆਪ ਸੇਵਾ ਕਰਦੇ, ਆਪ ਕਰਦਾ ਕਰਦਾ
ਮਤਲਬ ਇਸ ਤੋਂ ਅੱਛੀ ਗੱਲ ਕੀ ਹੈ ਯਾਰ।
ਜਿਹਨੇ ਧੋਣ।
ਅਸੀਂ ਆਪ ਕੀਤੀ ਯਾਰ, ਅਸੀਂ ਆਪ ਕੀਤੀ ਹੈ ਸੇਵਾ। ਹਾਂ,
ਅੱਛਾ, ਬਸ ਅਸੀਂ ਤੇ ਵੀਡੀਓ ਹੀ ਦੇਖੀ ਹੈਗੀ ਆ ਕਦੀ।
ਲੇਕਿਨ ਉਹ ਰੱਬ ਸੋਹਣਾ ਹਾਲਾਤ ਠੀਕ ਕਰੇ ਆ ਜਿਹੜੇ,
ਹਾਂ
ਹਾਂ,
ਦੁਆ ਕਰੋ ਜੀ, ਅਰਦਾਸ ਕਰੋ ਰੱਬ ਸੋਹਣਾ ਜਿਹੜਾ ਜੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਿਹੜੇ ਮਾਮਲਾਤ ਬਣੇ ਨੇ ਤੇ ਆਪਾਂ ਫੇਰ ਜਾਵਾਂਗੇ।
ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ, ਸਾਡੀ ਤੇ ਬੜੀ ਆਪਣੀ ਖੁਆਇਸ਼ ਆ।
ਅੱਗੇ ਵੀ ਵਲੋਗ ਤੁਸੀਂ ਵੇਖੇ ਹੋਣੇ ਨੇ ਸਾਡੇ, ਬਾਕੀ ਫੇਰ ਜਾਵਾਂਗੇ। ਹੁਣ ਹੁਣ ਇਹਨਾਂ ਭਰਾਵਾਂ ਨਾਲ ਵੀ ਆਪਾਂ ਜਾਵਾਂਗੇ ਤੇ ਵੇਖਾਂਗੇ ਉੱਥੇ ਜਾ ਕੇ, ਇਹਨਾਂ ਨੂੰ ਵਿਖਾਵਾਂਗੇ ਸਾਰਾ ਸਿਸਟਮ ਜਿਹੜਾ।
ਹਾਂ, ਬਿਲਕੁਲ ਬਿਲਕੁਲ।
ਬਾਕੀ ਆਪਾਂ ਅਗਲੇ ਵੀਡੀਓ 'ਚ ਆਉਂਦੇ ਹਾਂ। ਵੀਡੀਓ ਬਹੁਤ ਵਧੀਆ ਸੀ ਤੇ ਆਪਾਂ ਅਗਲੇ ਵੀਡੀਓ 'ਚ ਹਾਜ਼ਰ ਹੁੰਦੇ ਹਾਂ। ਰੱਖੋ ਆਪਣਾ ਖਿਆਲ।